ਇਸ ਵੇਲੇ ਦੀ ਬ੍ਰੇਕਿੰਗ ਨਿਊਜ਼ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਪੰਜਾਬੀ ਸਿੰਗਰ ਗਗਨ ਕੋਕਰੀ, ਜੋ ਕਿ ਕੈਨੇਡਾ ਦੇ ਵਿੱਚੋਂ ਵਾਪਸ ਆਏ ਨੇ ਪੰਜਾਬ ਦੇ ਵਿੱਚ ਤੇ ਆਉਂਦਿਆਂ ਹੀ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਆ ਕੇ ਖੜ ਗਏ ਨੇ। ਉਹਨਾਂ ਵੱਲੋਂ ਆਖਿਆ ਗਿਆ ਕਿ ਕੁਲਵਿੰਦਰ ਕੌਰ ਨੂੰ ਅਗਰ ਜੇ ਕੁਝ ਉਹਨੇ ਕੀਤਾ ਹੈ ਤਾਂ ਉਹ ਸਹੀ ਹੀ ਹੋਵੇਗਾ, ਕਿਉਂਕਿ ਅਗਰ ਪੰਜਾਬ ਦੇ ਵਿੱਚ ਜਾਂ ਪੰਜਾਬ ਵਾਸੀਆਂ ਨੂੰ, ਪੰਜਾਬੀਆਂ ਨੂੰ ਕੋਈ ਬੁਰਾ ਕਹੇਗਾ ਤਾਂ ਜਵਾਬ ਦੇਣਾ ਤਾਂ ਬਣਦਾ ਹੀ ਹੈਗਾ। ਤੁਹਾਨੂੰ ਦੱਸ ਦਈਏ ਤੇ ਲਗਾਤਾਰ ਕਾਫੀ ਚਿਰ ਤੋਂ ਵੀਡੀਓ ਵਾਇਰਲ ਹੁੰਦੀ ਪਈ ਹੈਗੀ ਹੈ। ਤਕਰੀਬਨ ਦਿੱਲੀ ਤੱਕ ਇਸ ਵੀਡੀਓ ਦੀ ਗੂੰਜ ਜਿਹੜੀ ਹੈਗੀ ਉਹ ਪਹੁੰਚ ਚੁੱਕੀ ਹੈਗੀ ਆ ਕਿ ਕੰਗਨਾ ਰਣੌਤ ਨੂੰ ਜਿਹੜਾ ਪੰਜਾਬੀ ਕੁੜੀ ਜਿਹੜੀ ਹੈਗੀ CISF ਦੀ ਮੁਲਾਜ਼ਮ ਵੱਲੋਂ ਜਿਹੜਾ ਹੈਗਾ ਆ ਉਹ ਥੱਪੜ ਮਾਰ ਦਿੱਤਾ ਗਿਆ, ਜਿਸ ਤੋਂ ਬਾਅਦ ਦੇਸ਼ਾਂ ਵਿਦੇਸ਼ਾਂ ਤੱਕ ਵੀਡੀਓ ਦੇ ਚਰਚੇ ਹੋਣੇ ਸ਼ੁਰੂ ਹੋ ਚੁੱਕੇ। ਚੈਨਲਾਂ ਉੱਤੇ ਕਾਫੀ ਇਸ ਚੀਜ਼ ਦੀ ਬਹਿਸ ਵੀ ਸ਼ੁਰੂ ਹੋ ਗਈ, ਕਾਫੀ ਲੋਕਾਂ ਦੇ ਜਾਣਕਾਰਾਂ ਕੋਲੋਂ ਗੱਲਾਂ ਵੀ ਪੁੱਛੀਆਂ ਗਈਆਂ, ਡਿਬੇਟ ਵੀ ਹੋਈ, ਲੇਕਿਨ ਕਿਤੇ ਨਾ ਕਿਤੇ ਲੋਕ ਪੰਜਾਬ ਦੇ ਜਿਹੜੇ ਹੈਗੇ ਨੇ ਉਹ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਖੜਨਾ ਸ਼ੁਰੂ ਕਰ ਦਿੱਤਾ ਹੈ। ਆਓ ਜਾਣਦੇ ਹਾਂ ਕੀ ਕਹਿ ਰਹੇ ਨੇ ਪੰਜਾਬੀ ਸਿੰਗਰ।
ਕਹਿਣਾ ਚਾਹੋਗੇ?
ਮੈਂ ਐਕਚੁਅਲੀ ਪਰਸੋਂ ਹੀ ਇੰਡੀਆ ਆਇਆ ਜੀ ਤੇ ਮੈਨੂੰ ਇਹ ਮੇਰੇ ਪਿੰਡੋਂ ਨੇ, ਸੋ ਮੈਨੂੰ ਮੇਰੇ ਪਿੰਡ ਤੋਂ ਹੀ ਹੁਕਮ ਹੋਇਆ ਸੀ ਇੱਥੇ ਆਉਣ ਦਾ। ਐਂਡ ਉਹਦੇ ਤੋਂ ਵੀ ਵਧੀਆ ਜਿਹੜੀ ਕਾਜ਼ ਆ ਇਸ ਚੀਜ਼ ਦਾ, ਹੈਲਦੀ ਫੂਡ, ਜਿਹੜਾ ਅੱਜ ਦੀ ਡੇਟ ਦੇ ਵਿੱਚ ਬਹੁਤ ਮੱਚ ਰਿਕੁਆਇਰਡ ਆ। ਤੇ ਮੈਨੂੰ ਲੱਗਦਾ ਵੀ ਸਭ ਤੋਂ ਜਿਹੜੀ ਇਸ ਟਾਈਮ ਨੌਲੇਜ ਵਾਲੀ ਚੀਜ਼ ਉਹ ਫੂਡ ਹੀ ਆ ਤੇ ਉਹੀ ਰਹਿ ਗਿਆ, ਕਿਉਂਕਿ ਬਿਮਾਰੀਆਂ ਬਹੁਤ ਵੱਧ ਗਈਆਂ। ਸੋ ਇਹ ਬੜਾ ਵਧੀਆ ਇਹ ਉਪਰਾਲਾ ਕਰ ਰਹੇ ਆ, ਸੋ ਇਸੇ ਕਰਕੇ ਮੈਂ ਆਇਆ ਜੀ, ਖਾਸ ਕਰ ਮੇਰੇ ਪਿੰਡ ਲਈ ਆਇਆ ਜੀ। ਮੈਂ ਪਿੰਡੋਂ ਮੈਨੂੰ ਹੁਕਮ ਲੱਗਿਆ, ਸੋ ਉਸੇ ਕਰਕੇ ਆਇਆ ਜੀ।
ਜੀ, ਤੇ
ਕਿਹਾ ਜਾ ਸਕਦਾ ਕਿ ਜਿਵੇਂ ਵਿਦੇਸ਼ਾਂ ਦੇ ਵਿੱਚ ਹੈਲਦੀ ਫੂਡ ਜਿਹੜਾ ਮਿਲਦਾ, ਉਸੇ ਤਰਜ਼ ਦੇ ਉੱਤੇ ਜਿਹੜਾ ਲੁਧਿਆਣਾ ਦੇ ਵਿੱਚ?
ਇਹ ਬਈ ਇਹ you know ਇਹ ਭਰਮ ਹੀ ਆ ਵੀ ਵਿਦੇਸ਼ਾਂ ਦੇ ਵਿੱਚ ਹੈਲਦੀ ਫੂਡ ਮਿਲਦਾ। ਸਭ ਤੋਂ ਜ਼ਿਆਦਾ ਹੈਲਦੀ ਫੂਡ ਤਾਂ ਸਾਨੂੰ ਇੰਡੀਆ 'ਚ ਮਿਲਦਾ, ਕਿਉਂਕਿ ਅਸੀਂ ਆਪ ਗਰੋ ਕਰਦੇ ਹਾਂ ਤੇ ਫਰੈਸ਼ ਅਸੀਂ ਚੀਜ਼ਾਂ ਖਾਂਦੇ ਹਾਂ। ਕਿਉਂਕਿ ਮੈਂ ਬਾਹਰ ਰਿਹਾ, 2005 ਤੋਂ ਬਾਹਰ ਰਹਿੰਦਾ, ਤੇ ਸੋ ਹੁਣ ਜਾ ਕੇ ਇਹ ਚੀਜ਼ਾਂ ਰਿਅਲਾਈਜ਼ ਹੁੰਦੀਆਂ ਵੀ ਜਿਹੜੀ ਚੀਜ਼ ਪਿੰਡ, ਹੁਣ ਪਿੰਡ ਰਹਿੰਦਾ, ਸੋ ਪਿੰਡ 'ਚ ਰਹਿਣ ਕਰਕੇ ਇਹ ਚੀਜ਼ ਜ਼ਰੂਰ ਪਤਾ ਲੱਗਦੀ ਆ ਵੀ ਜਿਹੜੀ ਚੀਜ਼ ਪਿੰਡ ਦੀ ਉਗਾਈ ਹੋਈ ਜਿਹੜੀ ਚੀਜ਼ ਆ, ਉਹ ਸਾਨੂੰ ਜ਼ਿਆਦਾ ਬੈਨੀਫੀਸ਼ੀਅਲ ਆ। ਇਹ ਸਿਰਫ ਭਰਮ ਭੁਲੇਖਾ ਹੀ ਆ ਵੀ ਵਿਦੇਸ਼ਾਂ ਦੇ ਵਿੱਚ ਹੈਲਦੀ ਫੂਡ ਮਿਲਦਾ ਜੀ।
ਸਰ, ਇੱਕ ਕੰਗਣਾ ਬੜੀ ਸੁਰਖੀਆਂ 'ਚ ਹੋਈ ਹੋਈ ਹੈ, ਜਿਹੜੀ ਹਿਮਾਚਲ ਪ੍ਰਦੇਸ਼ ਤੋਂ MP ਵੀ ਹੈ, ਚੰਡੀਗੜ੍ਹ ਏਅਰਪੋਰਟ ਤੇ ਜਿਹੜੀ ਕਾਫੀ ਇੱਕ ਚਪੇੜ ਦੀ ਚਰਚਾ ਹੋਈ ਹੋਈ ਹੈ, ਕੀ ਇਸ ਮਾਮਲੇ ਨੂੰ ਸਮਝਦੇ ਤੁਸੀਂ?
ਦੇਖੋ ਜੀ, ਮੈਨੂੰ ਬਾਹਲਾ ਮੈਂ ਉਹਦੀ ਨੌਲੇਜ ਨਹੀਂ ਰੱਖਦਾ, ਪਰ ਜਿੱਦਾਂ ਦੀ ਇਨਸੀਡੈਂਟ ਪਹਿਲਾਂ ਅਸੀਂ ਪੰਜਾਬ ਨੇ ਕਿਸਾਨ ਅੰਦੋਲਨ ਕੀਤਾ ਤੇ ਉਹ ਕਿਸੇ ਇੱਕ ਬੰਦੇ ਦੇ ਹੱਕ ਲਈ ਨਹੀਂ ਸੀ, ਉਹ ਸਾਰੇ ਪੰਜਾਬ ਦੇ ਕਿਸਾਨਾਂ ਦੇ ਹੱਕ ਲਈ ਸੀ ਤੇ ਸਾਰੇ ਇੰਡੀਆ ਦੇ ਕਿਸਾਨਾਂ ਦੇ ਹੱਕ ਲਈ ਸੀ। ਸੋ ਉਹਦੇ ਵਿੱਚ ਜਿਹੜੇ ਕੰਗਣਾ ਰਣੌਤ ਦੇ ਬਿਆਨ ਆਏ ਸੀਗੇ, ਉਹ ਉਦੋਂ ਸਾਰੇ ਪੰਜਾਬ ਨੂੰ ਗੁੱਸਾ ਵੀ ਆ ਉਸ ਚੀਜ਼ ਦਾ। ਪਰ I think ਜਿਹੜੀ ਉੱਥੇ ਏਅਰਪੋਰਟ ਦੇ ਵਿੱਚ ਇਨਸੀਡੈਂਟ ਹੋਇਆ, ਉਹ ਇਕੱਲਾ ਆਈ ਨਹੀਂ ਸੀ ਬਈ ਉਹਨੇ ਸਿੱਧਾ ਜਾ ਕੇ ਕੰਗਣਾ ਰਣੌਤ ਨੂੰ ਮਾਰਿਆ, ਪਰ ਉਦੋਂ ਪਹਿਲਾਂ ਕੋਈ ਜਿਹੜੀ ਇਹਨਾਂ ਦੀ ਆਪਸ ਦੇ ਵਿੱਚ ਗੱਲਬਾਤ ਹੋਈ ਆ, ਕੰਗਣਾ ਰਣੌਤ ਨੇ ਵੀ, ਜਿੰਨਾ ਕੁ ਮੈਂ ਸੁਣਿਆ ਵੀ ਕੰਗਣਾ ਰਣੌਤ ਨੇ ਵੀ ਉਹਨੂੰ ਕੁੜੀ ਨੂੰ ਕੁਛ ਕਿਹਾ, ਪਰ ਕੁੜੀ ਨੇ ਫਿਰ ਓਬਵੀਅਸਲੀ ਉਹਦੀ ਮਾਂ ਧਰਨੇ ਤੇ ਬੈਠੀ ਸੀ, ਸਾਡੇ ਵੀ ਬਾਪੂ ਬੇਬੇ ਸਾਰੇ ਆਪਣੇ ਪਿੰਡ ਵਾਲੇ ਧਰਨੇ ਤੇ ਬੈਠੇ ਹੋਏ ਸੀਗੇ, ਗੁੱਸਾ ਚੜ੍ਹ ਹੀ ਜਾਂਦਾ ਬਾਈ, ਫਿਰ ਉਹ ਅਗਲੀ ਨੇ ਕਰਤਾ। ਬਾਕੀ ਹੁਣ ਗਾਂਹ ਪ੍ਰਸ਼ਾਸਨ ਤੇ ਉਹਨਾਂ ਨੇ ਕੀ ਕਰਨਾ।
ਲੱਗਦਾ ਵੀ ਜਿੱਦਾਂ ਪੰਜਾਬ ਦੇ ਕੋਈ ਵਿਆਹ ਸ਼ਾਦੀ ਹੁੰਦਾ, ਨਵਿੰਦਰਾ ਭਾਜੀ ਜ਼ਰੂਰ ਆਉਂਦੀ ਹੈ, ਵੀ ਲੱਗਦਾ ਵੀ ਉਹਨਾਂ ਨੂੰ ਭਾਜੀ ਵਾਪਸ ਦਿੱਤੀ ਹੈ ਪੰਜਾਬ ਨੇ।
ਨਹੀਂ, ਇਹਦੇ 'ਚ ਭਾਜੀ ਵਾਲਾ ਕੋਈ ਚੱਕਰ ਨਹੀਂ ਹੈ ਜੀ। ਇਹ ਤਾਂ ਦੇਖੋ ਜਿਹੜਾ ਜੈਸਾ ਜੋ ਕਰੂਗਾ ਵੈਸਾ ਭਰੂਗਾ, ਇਹ ਲਾਈਫ ਦਾ ਇੱਕ ਦਸਤੂਰ ਆ। ਭਾਜੀ ਵਾਲਾ ਨਹੀਂ ਕੋਈ ਚੱਕਰ, ਉਹ ਵੀ ਸਾਰੇ ਜੇ ਹਿਮਾਚਲ ਲਾ ਲਓ, ਹਰਿਆਣਾ ਲਾ ਲਓ, ਜਿੰਨੇ ਉਹ ਸਾਡੇ ਭਰਾ ਹੀ ਨੇ, ਇਹ ਕੋਈ ਭਾਜੀ ਵਾਲਾ ਚੱਕਰ ਨਹੀਂ ਗਾ। ਹਾਂ, ਇੱਕ ਇੰਡੀਵਿਜੂਅਲ ਬੰਦਾ ਜਿਹੜਾ ਇਸ ਚੀਜ਼ ਨੂੰ ਲੈ ਕੇ ਪਹਿਲਾਂ ਅਗਰੈਸਿਵ ਬੋਲ ਰਿਹਾ ਸੀ, ਉਹਨੂੰ ਉਹੋ ਜਿਹੀ ਚੀਜ਼ ਮਿਲ ਗਈ।
ਅੱਛਾ, ਇੱਥੇ ਪਹੁੰਚੇ ਲੁਧਿਆਣਾ ਵਾਸੀਆਂ ਨੂੰ ਕੀ ਮੈਸੇਜ ਦੋਗੇ ਪਹੁੰਚ ਕੇ?
ਲੁਧਿਆਣੇ ਦਾ ਮੇਰਾ ਪਿਆਰ ਆ ਜੀ, ਮੈਂ ਪੜ੍ਹਿਆ ਇੱਥੇ ਹਾਂ, ਮੈਂ ਕਾਲਜ ਇੱਥੇ ਕੀਤਾ ਜੀ, ਖਾਲਸਾ ਕਾਲਜ, ਤੇ ਉਹਦੇ ਤੋਂ ਬਾਅਦ ਜਦੋਂ ਮੈਂ ਬਾਹਰ ਗਿਆ ਮੈਂ ਇੱਥੇ ਹੀ ਪੜ੍ਹਦਾ ਸੀਗਾ। So Ludhiana is always a beautiful city ਆ। ਹੁਣ ਜਿਹੜੀ ਸਾਊਥ ਸਿਟੀ ਆ, ਇਹ I think ਬਹੁਤ ਜ਼ਿਆਦਾ ਹੈਪਨਿੰਗ ਬਣ ਗਈ ਹੈ ਔਰ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਚੇਂਜ ਹੋ
ਮੈਂ ਤੁਹਾਡਾ ਕੋਈ ਨਵਾਂ ਹੁਣ ਪ੍ਰੋਜੈਕਟ ਆ ਰਿਹਾ ਕਿਸ ਕੁਛ?
ਪ੍ਰੋਜੈਕਟ ਜੀ। ਮੈਂ ਹੁਣੀ ਐਲਬਮ ਰਿਲੀਜ਼ ਕੀਤੀ ਸੀ, ਹੁਣ ਇੰਡੀਆ ਆਇਆ ਤੇ ਜਦੋਂ ਵੀ ਮੈਂ ਇੰਡੀਆ ਆਉਣਾ ਮੈਂ ਗਾਣੇ ਦੇ ਕੇ ਜਾਂਦਾ ਜੀ ਹਮੇਸ਼ਾ। ਤੇ ਹੁਣ ਵੀ ਨਵੇਂ ਪ੍ਰੋਜੈਕਟ ਬਲੈਸਿੰਗ ਆਫ ਬੇਬੇ ਰਿਟਰਨ ਆ ਰਿਹਾ ਜੀ ਮੇਰਾ, ਉਹ ਅਸੀਂ ਸ਼ੂਟ ਕਰਾਂਗੇ। ਉਹਦੇ ਨਾਲ ਨਾਲ ਮੇਰੀ ਇੱਕ ਐਲਬਮ ਆ ਜੀ, ਮੇਰੇ ਪਿੰਡ 'ਤੇ ਗਾਣਾ ਆ ਰਿਹਾ ਜੀ ਮੇਰਾ ਇੱਕ, ਜਿਹਨੂੰ ਲੈ ਕੇ ਮੈਂ ਕਾਫੀ ਐਕਸਾਈਟਡ ਹਾਂ, because ਮੈਂ ਪਹਿਲੀ ਵਾਰ ਆਪਦੇ ਪਿੰਡ 'ਤੇ ਗਾਣਾ ਕਰ ਰਿਹਾ। ਸੋ ਉਹਦੇ ਵਿੱਚ ਮੈਂ ਆਪਦੇ ਪਿੰਡ ਦੇ ਹੀ ਸਾਰੇ ਕਰੈਕਟਰ ਲੈਣੇ ਆ ਜੀ, ਸਾਡੇ ਪਿੰਡ ਦੇ ਬਜ਼ੁਰਗ ਲੈਣੇ ਆ, ਸਾਡੇ ਪਿੰਡ ਦੀਆਂ ਜਿਵੇਂ ਬੁੜੇ ਵੀ ਸਾਡੇ ਪਿੰਡ ਦੇ, ਬੁੜੀਆਂ ਵੀ ਸਾਡੇ ਪਿੰਡ ਦੀਆਂ, ਭੈਣਾਂ ਵੀ ਸਾਡੇ, ਸਾਰੇ ਪਿੰਡ ਦੇ ਹੀ ਲੈਣੇ ਆ ਜੀ।
ਠੀਕ ਹੈ।